ਸ਼ਾਬਾਸ਼ ਸ਼ਾਬਾਸ਼।
ਚਾਚਾ ਇਧਰੋਂ ਚੱਕਿਆ ਇੱਧਰ, ਇਧਰੋਂ ਚੱਕਿਆ ਇੱਧਰ, ਸਾਲ ਭਰ ਆਈ ਚੱਲੀ ਜਾਊ।
ਚਾਚਾ ਸ਼ੋਰਾ ਬਾਡੀ ਬਿਲਡਰ ਥਾ ਸਕਾ ਦਿਆ। ਮਰੂਤੀ ਤੇ ਗਈ ਸੀ ਗੱਗੂ ਤੇਰੇ ਡੈਡੀ ਦੀ ਬਰਾਤ ਤੇ ਆ ਗਿਆ, ਤੇ ਆ ਗਿਆ। ਇਹਨਾਂ ਨੂੰ ਪਛਾਣੋ, ਕਹਿੰਦੇ ਕੌਣ ਨੇ। ਹੋਰ ਤਾਂ ਛੱਡ ਤੂੰ ਲਾਡੀ, ਇਧਰ ਆ, ਨਿਗਾਹ ਮਾਰ ਫੋਟੋ ਸਾਰੀ ਪੱਗਾਂ ਸਾਰਿਆਂ ਦੀ।
ਵੱਡੀ ਗੱਲ ਤਾਂ ਹੋਰ ਆ, ਉਦੋਂ ਕਿਸੇ ਦੇ ਹੱਥ 'ਚ ਮੋਬਾਈਲ ਨਹੀਂ ਸੀਗਾ।
ਅਲੇ ਹੱਥ ਮਿਲਾਉਣ ਨੂੰ ਹੱਥ ਨਹੀਂ ਵਿਹਲਾ। ਚਲ ਠੰਡਾ ਜਿਹਾ ਹੱਥ ਹੋ ਰਿਹਾ, ਚਲ ਮਲਾਈ ਲੈਨੇ ਆ। ਅਮਨ ਕਹਿੰਦਾ ਭਾਈ ਨਵੀਂ ਪਾ ਦਿੰਦੇ। ਨਵੀਂ ਕਿੰਨੇ ਕੁ ਚ ਪੈ ਜਾਂਦੀ ਹੈ ਕਿੱਲੇ ਦਾ ਹਿਸਾਬ ਕਿਤਾਬ? ਵਾਹਿਗੁਰੂ। ਦਸ ਫੁੱਟ ਖੂਹ ਤੇ ਦਸ ਦੀ ਮੋਟਰ ਤੇ ਦਸ ਬਾਰਾਂ ਤੇਰਾਂ ਤੇ ਪਾਣੀ ਦਾ ਚੋਆ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਬਾਈ, ਗੱਗੂ ਦਾ ਜਹਾਜ਼ ਫੜਾ ਦਿਓ ਤੁਸੀਂ, ਉਹ ਵੀ ਪਿੱਸੂ ਜੇ ਪਏ ਹੋਏ ਹੈਗੇ ਆ ਬਾਈ ਨੂੰ ਮੱਦੇ ਨਜ਼ਰ ਰੱਖਦੇ ਹੋਏ। ਗੱਗੂ ਘਰ ਬੋਣੀ ਇਧਰੋਂ ਹੀ ਲੈ ਨੇ ਖਾਲੀ ਜਿਹੀ ਬਣਾ ਕੇ, ਨਾਲੇ ਪਤਾ ਜਿਹਾ ਲੱਗ ਜੂਗਾ। ਚੱਕਤੀਆਂ ਹੱਦਾਂ ਸਰਹੱਦਾਂ ਵੱਟਾਂ ਸਾਰੀਆਂ, ਇੱਕ ਕਰਤਾ ਕੰਮ।
ਦੋ ਲੈ ਕੇ ਕੱਢ ਕੇ ਦੋ
ਕਿਹਦੀ ਐਲਬਮ ਹੋਵੇ? ਫੋਟੋਆਂ ਦਿਖਾ ਦੇ ਯਾਰ ਸਾਡੀਆਂ।
ਫੋਟੋਆਂ ਕਾਹਤੋਂ ਲਈ ਜਾਂਦੇ ਫੋਟੋਆਂ ਫੋਟੋਆਂ ਕਾਹਤੋਂ ਲਈ ਜਾਂਦੇ?
ਹੈਂ
ਲੈ ਜਾਂਦਾ ਅਗਲਾ ਪੁਰਾਣੀ ਕੱਢ ਕੇ। ਹੁਣ ਤੇ ਤੁਹਾਡੀ ਕਿਸੇ ਦੀ ਹੈਗੀ, ਤੂੰ ਮੈਂ ਲੈ ਕੇ ਜਾਣੀ ਆ।
ਲਾਡੀ ਤੇਰੀ ਉਹ ਯਾਰ ਮੈਂ ਫੋਟੋ ਤੋਂ ਫੋਟੋ ਕਰਕੇ ਰੱਖੀ ਸੀ ਤੇਰੀ ਭੇਜਣ ਵਾਸਤੇ, ਮੈਂ ਤੈਨੂੰ ਉਸੇ ਸੈਂਡ ਕਰੂੰਗਾ।
ਉਧਰ ਬਹਿ ਕੇ ਦੇਖਾਂਗੇ।
ਨੱਕ ਚ ਉਂਗਲ ਦਿੱਤੀ ਹੋਈ ਆ, ਗੁੱਸਾ ਨਾ ਕਰੀ।
ਇਹ ਗੁੱਸੇ ਵਾਲੀ ਕਿਹੜੀ ਗੱਲ ਹੈ? ਇਹ ਤਾਂ ਪੇਂਡੂ ਵਿਰਸਾ ਹੈ, ਇਹਦਾ ਹੀ ਹੁਣ ਵੀ ਦੇ ਲਾਂਗੇ।
ਤੇ ਭਾਈ ਲਾਡੀ ਹੋਰੇ ਹੋ ਗਏ ਇਕੱਠੇ ਤੇ ਗੱਗੂ ਕਾ ਪੁਰਾਣਾ ਕਮਰਾ ਇਹ ਅਹ ਢਾਹ ਢਹਾਈ ਕਰਨੀ ਹੈਗੀ ਤੇ ਆਹ ਪੇਟੀਆਂ ਕੱਲ੍ਹ ਦੀਆਂ ਖਾਲੀ ਕਰੀਆਂ ਪਈਆਂ ਤੇ ਪੈਸੇ ਉਧਰ ਕਾਠੜੀ ਬੰਨ ਕੇ ਰੱਖਦੀ।
ਤੂੰ ਪੈਸਿਆਂ ਦੀ ਭਰੀ ਸੀ, ਪੈਸੇ ਕਿੱਥੇ ਰੱਖਤੇ?
ਤਾਂ ਵੀਸੀਆਰ ਵਾਲੇ ਕੈਸਟਾਂ ਤੇ ਚਾਚੇ ਦੇ ਵਿਆਹ ਦੀ
ਅੱਜ ਵੀਸੀਆਰ ਲਿਆਓ ਭਲਾ ਦਾ।
ਐਲਬਮ। ਹਾਂ,
ਕਿਵੇਂ ਆ ਗਏ ਤੇਰੇ ਜਣੇ?
ਸਤਿ ਸ੍ਰੀ ਅਕਾਲ ਮਾਸੀ।
ਚਲਾ ਲਓ, ਸਤਿ ਸ੍ਰੀ ਅਕਾਲ ਹੈ।
ਰੋਈ ਤਾਂ ਜਾਂਦਾ ਸੀ ਉਦੋਂ।
ਹੂੰ।
ਹਾਂ
ਚਾਚੇ ਦੀ ਫੋਟੋ ਦੇਖ ਲਓ।
ਹਾਂ, ਦਿਖਾਇਓ ਮਾਸੀ ਐਲਬਮ। ਤੇ ਕੱਲ ਦੇ ਇਹ ਬਿਸਤਰੇ ਲੀੜੇ ਕੱਢ ਕੇ ਰੱਖਦੇ ਮਾਸੀ ਹੋਰਾਂ ਨੇ ਤੇ ਪੇਟੀਆਂ ਉਧਰ ਭਾਈ ਸ਼ਿਫਟ ਕਰ ਦਿੰਨੇ ਆ ਤੇ ਫਿਰ ਇੱਧਰ ਫਿਰ ਮਿੱਟੀ ਪਾਉਣੀ ਆ ਤੇ ਅੱਗੋਂ ਇੱਧਰ ਫਿਰ ਵਾਲਾ ਉੱਚਾ ਹੋ ਰਿਹਾ ਕੰਮ। ਹਾਂ, ਮੀਂਹ ਕਣੀ ਇੱਧਰ ਆ ਗਏ ਤੇ ਕੰਮ ਕਹਿੰਦੇ ਔਖਾ ਹੋ ਜਾਊਗਾ। ਚੱਕ ਲਿਆ ਕੋਈ ਨਾ ਪੇਟੀ, ਤੂੰ ਗੱਭਰੂ ਜਵਾਨ ਮੁੰਡਾਗਾ।
ਤੇ ਚਾਚੂ ਮੈਂ ਗਾਹ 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 ਕੇ
ਮੈਂ ਤਾਂ ਵੀਡੀਓ ਬਣਾਉਣ ਵਾਸਤੇ ਸੱਦਿਆ ਤੂੰ ਮੈਨੂੰ ਤਾਂ। ਐ ਚਾਚਾ ਇੱਧਰ ਮਾਰੋ ਨਿਗਾਹ ਮਾੜੀ ਜਿਹੀ, ਮੈਂ ਉਹਨੇ ਫੋਟੋਆਂ ਦਿਖਾ ਦਿਆਂ ਚਾਚੇ ਦੀਆਂ ਦੋ ਕਾ। ਕਿਆ ਬਾਤ ਆ ਚਾਚਾ।
ਮੇਰੇ ਪਿਓ ਦਾ ਪੁਰਾਣਾ ਕਮਰਾ ਢਾਹ ਲਾਗੇ।
ਸ਼ਾਬਾਸ਼ ਸ਼ਾਬਾਸ਼। ਹੈਂ
ਮੇਰੇ ਪਿਓ ਦਾ ਦੋਨੋਂ ਪੁਰਾਣਾ ਕਮਰਾ ਢਾਹ ਗਿਆ।
ਫਿਰ ਹੁਣ ਪਿਓ ਕਮਰੇ।
ਪਿਓ ਤੇਰਾ ਚੱਲ ਨਵੇਂ ਕਮਰੇ ਉਧਰ ਨਵੀਂ ਕੋਠੀ 'ਚ ਡਾਹ ਲਿਆ ਮੰਜਾ, ਹੁਣ ਉੱਥੇ ਤਾਂ ਨਹੀਂ ਬੈਠਾ ਰਹੂ ਚਾਚਾ। ਸ਼ਾਬਾਸ਼। ਸਾਰਿਆਂ ਤੋਂ ਵੱਧ ਜ਼ੋਰ ਗੱਗੂ ਨੇ ਮੈਨੂੰ ਸੱਦਣ ਤੇ ਲਾਇਆ ਸੀਗਾ ਤੇ ਮੈਂ ਇੱਥੇ ਖੜਾ ਐਲਬਮ ਹੀ ਦਿਖਾਈ ਜਾਂਦਾ।
ਮੈਨੂੰ ਪਤਾ ਲੱਗ ਗਿਆ ਪਤਾ ਮੈਂ ਰੋਈ ਜਾਂਦਾ।
ਹਾਂ, ਸਾਡੀ ਫੋਟੋ ਆ ਜੀ, ਸਾਡੀ ਫੋਟੋ ਆ ਜੀ। ਪੱਗਾਂ ਬੰਨੀਆਂ ਹੋਈਆਂ ਸੀ ਬਾਈ ਸ਼ਾਇਦ ਮੈਨੂੰ ਲੱਗਦਾ ਉਦੋਂ ਸਾਡੇ।
ਕਿੱਥੇ ਲੋਟ ਹੀ ਨਹੀਂ ਆ ਰਿਹਾ ਕੰਮ ਮੈਥੋਂ। ਠੀਕ ਧਰ ਲੈਨੇ ਆ। ਚੱਲ ਵੇਖਦੇ ਆ ਭਾਲ ਕੇ ਬਈ। ਤੇ ਪਹਿਲਾਂ ਤੁਹਾਨੂੰ ਸਵਾਗਤ ਕਰਦੀ ਤੁਹਾਡਾ ਸਾਰਿਆਂ ਨੂੰ, ਵੀਡੀਓ ਦੇਖ ਰਹੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ ਇੱਕ ਜੇਠ ਚੌਦਾਂ ਮਈ ਸਾਲ ਦੋ ਹਜ਼ਾਰ ਚੌਵੀ, ਮੰਗਲਵਾਰ ਦਾ ਦਿਨ, ਸਮਾਂ ਸਵਾ ਕੁ ਨੌ ਵਜੇ ਤੋਂ ਟੱਪ ਗਿਆ। ਹੋਰ ਚਾਚਾ, ਆਹ ਐਲਬਮ ਦੇਖੀ ਜਾਂਦਾ ਸੀਗਾ ਤੁਹਾਡੀ ਮੈਂ।
ਤਾਂ
ਤੇ ਕੰਮ ਕਰ ਇਹ ਆ ਕਿ ਖੇਤ ਜਾਣਾਗਾ। ਹਾਂ, ਪਾਈਪਾਂ ਪੱਟੀ ਜਾਂਦੇ ਆਪਣੇ, ਉਹ ਜਿਹੜੀ ਪਾਈਪ ਲਾਈਨ ਪਾਈ ਹੋਈ ਸੀਗੀ ਮੋਟਰ ਵਾਲੀ ਆਪਣੀ, ਤੇ ਉਹ ਠੇਕੇ ਤੇ ਚੋਬਰ ਪੱਟੀ ਜਾਂਦੇ, ਤੇ ਉਹ ਜਾ ਕੇ ਦੇਖਦੇ ਆ ਮਾਹੌਲ ਕਿੰਨੀ ਕੀ ਪੱਟਾ ਪਟਾਈ ਕਰਤੀ। ਤੇ ਇੱਧਰੋਂ ਆਹ ਮਾਸੀ ਕਹਿੰਦੀ ਦੇਖ ਲਓ ਬਾਜ਼ਾਰ ਲਾਇਆ ਪਿਆ, ਚੋਬੜ ਕੱਢੇ ਹੋਏ ਜਿਹੜੇ ਪੇਟੀਆਂ ਚੋਂ ਸਮਾਨ ਸਾਲਾ ਸਾਰਾ। ਤੇ ਇੱਕ ਆਪਣੀ ਜੇਸੀਬੀ ਵਾਲੇ ਮਤਲਬ ਉਧਰ ਦੂਜੀ ਪਾਈਪ ਲਾਈਨ ਵੀ ਬਣਦੀ ਆਉਂਦੀ ਆ ਵੱਡੇ ਖਾਲ ਵਾਲੀ, ਤੇ ਆਪਣੀਆਂ ਪਾਈਪਾਂ ਜਿਹੜੀਆਂ ਥੱਲੋਂ ਦੀ ਲੱਗਦੀਆਂ ਖੇਤ, ਤੇ ਉਹ ਜਾ ਕੇ ਦੇਖਦੇ ਆ ਨੰਗੀਆਂ ਕਰਨੀਆਂ, ਉਹ ਵੀ ਮੈਂ ਪੱਟਾ ਪਟਾਈ ਹੋ ਜੂਗੀ, ਨਹੀਂ ਫਿਰ ਜੋੜ ਲਾਉਂਦੇ ਫਿਰਾਂਗੇ। ਤੇ ਖੈਰ ਧੰਨਵਾਦ ਬਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਉਹ ਵੇਖ ਸਕਦੇ ਹੋ। ਤੇ subscribe ਕਰ ਲਿਓ ਨਵੇਂ ਆਏ ਤਾਂ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਵੀ ਲਾ ਜ਼ਰੂਰ ਕਰ ਲਿਓ। ਕਿਉਂ ਚਾਚਾ?
ਉਹ ਚਾਚਾ ਇਧਰੋਂ ਚੱਕਿਆ ਇੱਧਰ, ਇਧਰੋਂ ਚੱਕਿਆ ਇੱਧਰ, ਹਜੇ ਸਾਲ ਭਰ ਆਈ ਚੱਲੀ ਜਾਊਗਾ।
ਚਾਚਾ ਕਹਿੰਦਾ ਮੈਂ ਤਾਂ ਉੱਧਰ ਜਾ ਕੇ ਉੱਧਰ ਕਰਦੇ, ਉੱਧਰ ਜਾ ਕੇ ਉੱਧਰ ਕਰਦੇ, ਸਾਲ ਭਰ ਵਾਲੇ ਆਹੀ ਚੱਲੇ ਜਾਂਦਾ। ਤੇ ਇੱਧਰ ਲਾ ਲਿਆ ਚੁੱਲ੍ਹਾ, ਤੇ ਖੈਰ ਸੋਹਣਾ ਪਰਛਾਵਾਂ ਰਹਿੰਦਾ ਸਵੇਰੇ ਇੱਥੇ। ਤੇ ਆਹ ਮਿਸਤਰੀ ਅਜੇ ਕੰਮ ਅੱਧ ਵਿਚਾਲੇ ਛੱਡ ਗਿਆ ਬਹਿ ਰੂਪੀਆ। ਭਾਈ ਜੇ ਤੂੰ ਮੇਰੀ ਵੀਡੀਓ ਦੇਖੀ ਜਾਂਦਾ ਤਾਂ ਕੰਮ ਸਿਰੇ ਚੜਾ ਜਾ। ਕੱਲ ਫੋਨ ਆਇਆ ਸੀ ਚਾਚਾ ਉਹਦਾ, ਹਿਸਾਬ ਮੈਂ ਕਿਹਾ ਕੋਈ ਨਾ ਉਦੋਂ ਕਰਾਂਗੇ ਜਦੋਂ ਕੰਮ ਸਿਰੇ ਚੜਾ ਦਵਾਂਗੇ।
ਮੈਂ ਵੇਖਿਆ ਹਿਸਾਬ ਮੈਂ ਉਹਨੂੰ ਆਖਦੇ ਪੱਚੀ ਸੌ ਮੰਗਦਾ ਉਹ, ਮੈਂ ਕਿਹਾ ਪੱਚੀ ਸੌ ਮੈਂ ਲੈਣਾ ਹੈ।
ਉਦੋਂ ਅਬ ਹੋਰ ਮੰਗੀ ਜਾਂਦਾ ਦੋ ਅੱਗੇ ਪੈਸੇ।
ਆਹੋ, ਪੱਚੀ ਸੌ ਹੋਰ ਮੰਗਦਾ ਤੇ ਮੈਂ ਲੈਣਾ ਉਹ ਤੋਂ।
ਠੀਕ ਆ, ਚਾਚਾ ਕਹਿੰਦਾ ਐਡਵਾਂਸ ਜੀ ਮੰਗੀ ਜਾਂਦਾ ਬਈ ਪੱਚੀ ਸੌ ਤੋਂ ਤੋਂ ਲੈਣਾਗਾ। ਤੇ ਖੈਰ ਇੱਕ ਪੇਟੀ ਹੋਰ ਆ, ਇਹ ਧਰਾ ਕੇ ਦਵਾ ਦਵਾ ਖੇਤ ਚੱਲਦੇ ਆ ਤੇ ਉੱਥੋਂ ਵਾਲਾ ਮਾਹੌਲ ਦੇਖਦੇ ਆ। ਤੇ ਐਲਬਮ ਚ ਫੋਟੋ ਭਾਲ ਕੇ ਦਿਖਾਉਣਾ ਸਾਡੀ। ਕੀ ਬਾਪਾ ਥੋੜਾ ਇੱਧਰ ਹੀ ਸੀ, ਦੇਖ ਲੈਨੇ ਆ। ਤੈਂ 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 ਚਾਚਾ ਸ਼ੋਰਾ ਬਾਡੀ ਬਿਲਡਰ ਥਾ ਸਕਾ ਦਿਆ।
ਇਹਨੂੰ ਨੂੰ ਮੈਂ ਨਾ ਚਾਹੀਦਾ ਤੁਹਾਨੂੰ
ਹੂੰ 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 ਮਰੂਤੀ ਮਰੂਤੀ ਤੇ ਗਈ ਸੀ ਗੱਗੂ ਤੇਰੇ ਡੈਡੀ ਦੀ ਬਰਾਤ। ਹਾਂ,
ਚਾਬੀ ਦਾ ਹੀ ਚਾਬੀ।
ਨੰਬਰ ਚੈੱਕ ਕਰੋ, ਸਪੈਸ਼ਲ ਨੰਬਰ ਤੇ ਗਈ ਸੀ। ਆ ਆਪਣਾ ਐਂਟਰ ਮਹਿੰਦਰਾ ਪੁਰਾਣਾ। ਧੁੱਪ ਜੀ ਪਈ ਜਾਂਦੀ ਯਾਰ ਇੱਥੇ, ਕੰਮ ਨਹੀਂ ਸੂਤ ਆ ਰਿਹਾ। ਇੱਥੇ ਵੀ ਨਹੀਂ ਠੀਕ ਇੱਥੇ। ਹਮ, ਚੱਲ ਡੰਗ ਜਿਹਾ ਲਾ ਲੈਂਦੇ ਆ। ਹਾਂ, ਪੁਰਾਣਾ ਮਹਿੰਦਰਾ ਯਾਦ ਆ ਗਿਆ ਦੇਖ ਕੇ। ਖੜਕਾ ਨਾ ਕਰੋ ਓਏ। ਹਾਂ, ਆ ਨਿੱਕਾ ਚਾਚਾ ਇੱਧਰ ਦੂਜੇ ਘਰ ਵਾਲਾ। ਮਿੱਤਰਾਂ ਦੀ ਤਾਂ ਫੋਟੋ ਇਹ ਨਹੀਂ ਪਤਾ ਘਰੇ ਰੱਖੀ ਪਈ ਉਹ ਕੱਢ ਕੇ ਇਹ ਜਿਹੇ ਥਾਵਾਂ 'ਚ, ਜਿਵੇਂ ਮਨਪ੍ਰੀਤ ਪਹਿਲਾਂ ਦੱਸੀ ਜਾਂਦਾ ਸੀ, ਕੋਈ ਸਕੀਰੀ ਸਕੂਰੀ ਵਾਲਾ ਆ ਕਰ ਜਾਂਦਾ, ਉਹ ਲੈ ਜਾਂਦਾ ਵੀ ਸਾਡੀ ਫੋਟੋ ਦੇ ਦਿਓ। ਹਨਾ ਮਾਸੀ?
ਹੋਰ ਬਾਹਰ ਕੇ ਲੈ ਗਈ ਕੱਢ ਕੇ।
ਸਾਡੀ ਫੋਟੋ ਕਿੱਥੇ ਜੀ ਆ ਮਾਸੀ?
ਹੈਂ?
ਆ ਗਿਆ ਹੈਪੀ।
ਹਾਂ, ਤੇ ਹੈਪੀ ਦੀ ਫੋਟੋ ਆ ਗੁੱਦੂ ਦੀ ਹੈ, ਆ ਤੇਰੇ ਪਾਪੇ ਦੀ
ਮੇਰੀ ਫੋਟੋ ਕਿੱਥੇ ਜੀ ਆ? ਹਾਂ ਹਾਂ ਬਈ, ਮੈਂ ਸ਼ੱਤੂ ਦੇ ਡੈਡੀ ਹੁੰਦੇ ਸੀਗੇ, ਗੁਜ਼ਰ ਗਏ ਬਹੁਤ ਸਾਲਾਂ ਦੇ।
ਆ ਖੜਾ ਤੇਰੇ ਮਾਮੇ ਮੇਜਰ ਮਗਰ।
ਹੈਂ, ਹੈਪੀ ਦੀਆਂ ਆਈ ਜਾਂਦੀਆਂ ਨੇ ਮੇਰੀ ਫੋਟੋ।
ਆ ਹੈਪੀ ਦੀ ਤੇਰੀ ਵੀ ਹੈਗੀ ਹੈ,
ਮੈਂ ਕਿਹਾ ਐਲਬਮ ਹੀ ਦਿਖਾ ਦੀ ਅੱਜ ਦੇਖਣ ਵਾਲਿਆਂ ਨੂੰ ਮਾੜੀ ਜਿਹੀ ਪੁਰਾਣੇ ਰਿਵਾਜ ਵਾਲੇ।
ਇਹ ਵੀ ਹੈਪੀ ਹੈ ਨਾ।
ਹੈਂ, ਹਾਂ ਹੈਪੀ ਆ, ਜੱਸੂ ਵਾਂਗੂ ਮੂੰਹ ਜਿਹਾ ਨਾ।
ਹੂੰ।
ਮੇਰੀ ਫੋਟੋ ਇੱਕ ਉਧਰ ਪਈ ਆ, ਉਹ ਪਤਾ ਨਹੀਂ ਉਹ ਤਾਂ ਪੁਰਾਣੀਆਂ ਸੱਚ ਉਧਰੋਂ ਆਉਂਦੀਆਂ ਨੇਗੀਆਂ। ਪਹਿਲਾਂ ਐਵੇਂ ਬਹਿੰਦੇ ਹੁੰਦੇ ਸੀ ਭਾਈ, ਹੁਣ ਦੇਖ ਲਓ ਕਹੇ ਜਿਹੇ ਰਿਵਾਜ ਹੋ ਗਏ ਤੇ ਆ ਪਹਿਲਾਂ ਵਾਲੇ ਰਿਵਾਜ।
ਇਹ ਰਮਣੀ
ਹਾਂ ਚਾਚਾ ਤੇ ਆਪਣੇ ਇੱਧਰਲੇ ਚਾਚੇ ਦੀ ਕੁੜੀ ਗੱਲੂ ਦੀ ਭੈਣ।
ਹੱਥ ਤੇ ਖੜ ਜਾਂਦੀ ਸੀ।
ਮੇਰੀ ਫੋਟੋ ਤਾਂ ਮੈਨੂੰ ਲੱਗਦਾ ਆਉਂਦੀ ਨਹੀਂ ਐਲਬਮ ਮੁੱਕਣ ਵਾਲੀ। ਉਹ ਇੱਕੋ ਹੀ ਹੁੰਦੀਆਂ ਸੀ ਪਹਿਲਾਂ ਤਾਂ, ਨਹੀਂ ਨਾ ਬਾਹਲੀਆਂ ਬਣਾਉਂਦੇ ਹੁੰਦੇ ਸੀਗੇ
ਹੋਰ ਕੱਢ ਕੇ ਲੈ ਗਏ ਸਾਰੀਆਂ ਵਿੱਚੋਂ ਹੈਗੀਆਂ ਤਾਂ।
ਫੋਟੋਆਂ।
ਆ ਬੈਠਾ ਸੱਤੂ ਦਾ ਡੈਡੀ ਇੱਥੇ ਲਾਇਆ ਸਮਾਰ ਕੇ ਆ ਬੈਠਾ।
ਹੈਂ। ਤੇ ਆ ਗਿਆ, ਤੇ ਆ ਗਿਆ ਨੌਜਵਾਨ, ਤੇ ਆ ਗਿਆ। ਇਹਨਾਂ ਨੂੰ ਪਛਾਣੋ, ਕਹਿੰਦੇ ਕੌਣ ਨੇ? ਪਾਪਾ ਸ਼੍ਰੀ ਪਾਪਾ।
ਹੂੰ, ਤੇਰਾ ਪਾਪਾ ਹਾਂ ਇੱਥੋਂ ਵਾਲਾ ਹੀਰ ਵਾਲਾ ਨਾ ਫੋਟੋ।
ਹਾਂ ਕਹਿੰਦੇ ਨੌਜਵਾਨ ਵਾਲੇ ਇੱਧਰ ਮਾਰੋ ਨਿਗਾਹ।
ਹੂੰ
ਅੰਗਰੇਜ਼ ਚਾਚਾ ਗਾ,
ਹੂੰ।
ਪਛਾਣ ਜੀ ਨਹੀਂ ਹੁੰਦੀ ਹੁਣ, ਕਿੰਨਾ ਫਰਕ ਪੈ ਗਿਆ ਹੁਣ।
ਇਹ ਤਾਂ ਬਾਹਲਾ ਹੀ ਹੋ ਗਿਆ ਹੁਣ,
ਹਾਂ
ਕੱਢ ਕੱਢ ਲੈ ਗਈ। ਆ ਮੇਰਾ ਦਾਦਾ
ਹਾਂ, ਸੰਭਾਲ ਕੇ, ਉਹ ਸੰਭਾਲ ਕੇ ਰੱਖਣ ਵਾਲੀ ਆ ਥੋੜ੍ਹੇ ਹੋਰ।
ਉਹ ਹੀ ਸਿੱਟੀ ਪਈ ਨਾ ਮੰਮਾ ਮੇਰੀ
ਦਾਦਾ ਜੀ। ਹਾਂਜੀ ਹਾਂਜੀ, ਚਲ ਯਾਦਾਂ ਹੀ ਰਹਿ ਜਾਂਦੀਆਂ ਨਾ।
ਇਹ ਫੋਟੋ ਹੀ ਰਹਿ ਗਈ।
ਇਹ ਦੁਬਾਰਾ ਜੜਾਉਣ ਵਾਲੀ ਆ ਮਾਸੀ ਨਾ ਐਲਬਮ ਜੀ, ਸਾਰੀ ਖਰਾਬ ਹੋ ਗਈ।
ਪੱਟੀ ਗਈ ਆ।
ਆਹ ਤਾਂ ਜਿਵੇਂ ਟੁਕੜਾ ਹੋਈ।
ਭੂਆ ਦਾ ਮੁੰਡਾ ਜਿਹੜੀ ਤੇ ਪੋਤਾ ਮੁੱਕ ਗਿਆ।
ਇੱਧਰ ਮੱਲੜੀ ਵਾਲੇ।
ਹੂੰ, ਆ ਮੁੰਡਾ ਮੁੱਕ ਗਿਆ ਸ਼ਨੀ।
ਹਾਂਜੀ, ਮੇਰੀ ਇੱਕੋ ਹੀ ਫੋਟੋ ਆਈ ਹੈ। ਆਹਾ ਮਾਸੀ।
ਇਹ ਤਾਂ ਬਿੰਦੂ ਸਾਡੇ ਪਿੰਡ ਵਾਲੀਆਂ ਕੁੜੀਆਂ ਨੇ।
ਸਹੇਲੀਆਂ।
ਹਾਂ ਤੇ
ਚੈੱਕ ਬਈ। ਲਓ ਮਾਸੀ, ਸਾਂਭਦੇ ਹੋ ਬਈ। ਵਧੀਆ, ਚੱਲ ਸੋਹਣੀਆਂ ਯਾਦਾਂ। ਤੇ ਖੈਰ ਮੈਂ ਤਾਂ ਹੁਣ ਆਇਆ ਤਾਂ ਪੇਟੀਆਂ ਧਰਾਉਣ ਸੀਗਾ ਬਈ, ਤੇ ਐਲਬਮ ਦੇਖ ਕੇ ਤੇ ਤੁਹਾਨੂੰ ਆਹ ਫੋਟੋਆਂ ਦਿਖਾ ਕੇ ਐਂ ਚੱਲਿਆ ਹੁਣ ਖੇਤ ਨੂੰ, ਬਾਜਰੇ ਨੂੰ ਪਾਣੀ ਲਾਉਣਾ, ਪਾਈਪਾਂ ਜਾ ਕੇ ਇਹ ਦੇਖਾ ਦਿਖਾਈ ਕਰਦੇ ਆ।
ਹੁਣ ਉਹ ਉੱਥੇ ਮੇਜ਼
ਤੇ ਅਗਲੀ ਗੱਲਬਾਤ ਫਿਰ ਸੁਣਾਉਣੇ ਆ।
ਮੇਜ਼ ਵੀ ਲੈ ਜਾ ਹੁਣ ਇੱਕ ਕੱਪੜਿਆਂ ਵਾਲਾ।
ਔਖੇ ਤਾਂ ਨਹੀਂ ਲਾਡੀ ਵਾਲੇ ਹੈਂ? ਨਹੀਂ ਹੋਏ ਔਖੇ?
ਓਕੇ। ਹੂੰ
ਹਾਂ, ਮੇਰੀ ਇੱਕੋ ਹੀ ਫੋਟੋ ਦੇ ਯਾਰ ਇਹਦੀ 'ਚ। ਆ ਜਾ, ਆ ਜਾ,
ਹੂੰ
ਆਇਆ। ਉਹ ਯੂਰੀਆ ਹੀ ਪਾ ਕੇ ਲਿਆਣੀ ਆ।
ਪੱਪੂ ਖੜਾ ਓਏ।
ਹੈਂ?
ਆਦਰਸ਼ਨ ਆ ਦਾ ਆ ਦਾਰੀ ਵਾਲਾ ਉਹ ਕੀ ਨਾਂ ਦਾ?
ਦਰਸ਼ਨ ਲੈ
ਹੋਰ ਤਾਂ ਛੱਡ ਤੂੰ ਲਾਡੀ, ਇੱਧਰ ਆ, ਨਿਗਾਹ ਮਾਰ ਫੋਟੋ ਸਾਰੀ ਪੱਗਾਂ ਸਾਰਿਆਂ ਦੀ।
ਦਰਸ਼ਨ
ਹੂੰ, punjabi ਵਿਰਸਾ ਹੀ
ਕਿਹੜਾ ਸੰਨ ਸੀਗਾ ਚਾਚਾ ਉਦੋਂ?
ਚੁਰਾਨਵੇਂ ਹੋ ਗਈ ਸ਼ਾਇਦ।
ਚੁਰਾਨਵੇਂ।
ਆ ਯਾਰ, ਮੈਨੂੰ ਉਹਦਾ ਡੈਡੀ ਨਹੀਂ ਲੱਗਦਾ ਕ੍ਰਿਸ਼ਨ ਦਾ।
ਹੂੰ, ਨਹੀਂ, ਉਹ ਨਹੀਂ ਹੋਣਾ।
ਅੱਛਾ ਲੱਸੀ।
ਬਾਕੀ ਤਾਂ ਮਾਫੀ ਕਰਾਂਗੇ। ਢਾਵਾ ਢਵਾਈ ਮੈਂ ਚੱਕ ਲਈ ਸਮਾਨ ਤੇ ਮੇਰੇ ਆਉਂਦੇ ਨੂੰ ਮੈਂ ਆਪੇ ਟਰੈਕਟਰ
ਹੂੰ ਹੂੰ ਬਸ ਇਹ। ਹਾਂ, ਮੈਂ ਤਾਂ
ਤਾਂ ਨਾ ਮਾਰੀ ਸੀ, ਪਹਿਲਾਂ ਫਰਸ਼ ਪੱਟਣੀ ਪਊ।
ਮਾਰ ਕੇ
ਹੱਥ ਪੱਟਾਂਗੇ ਪਹਿਲਾਂ ਤਾਂ।
ਹੈਂ ਓਏ, ਵੱਡੀ ਗੱਲ ਤਾਂ ਹੋਰ ਆ, ਉਦੋਂ
ਉਹ ਢੇਰੂ ਉਧਰੋਂ ਢੇਰੂ ਮੈਂ
ਹਾਂ,
ਕਿਸੇ ਦੇ ਹੱਥ 'ਚ ਮੋਬਾਈਲ ਨਹੀਂ ਸੀਗਾ।
ਤਾਂ।
ਇਹ ਗੱਲ ਤਾਂ ਹੈ।
ਉਦੋਂ ਕੀ ਕਰਦੇ ਸੀ?
ਸਾਰੇ ਇੱਕ ਦੂਜੇ ਨਾਲ ਗੱਲਾਂ ਕਰਦੇ ਬੈਠ ਕੇ, ਭਾਈਚਾਰਾ।
ਆਹ ਟਰੈਕਟਰ ਖੜੇ ਆਪਣੇ ਕੋਲ।
ਅੱਗੇ ਵਧੀਆ ਉਹ ਮਾਹੌਲ ਸੀ,
ਹੂੰ
ਆਹ ਸ਼ਾਇਦ
ਹੁਣ ਨਹੀਂ, ਹੁਣ ਤਾਂ ਅਗਲੇ ਨੂੰ।
ਆਸ਼ੀ ਤੇ ਵੀ ਦਰਸ਼ਨ ਹੋ ਗਏ ਲਾਡੀ ਪੁਰਾਣੇ ਦੇ ਅੱਜ।
ਹੂੰ, ਆਪੇ ਪੁਲੀ ਆ
ਖਾ ਲਈ ਆ ਜੀ ਦਵਾ ਦਵਾ ਹੈ।
ਆਹ ਟਰਾਲੀ ਵੀ ਦੀ ਮੇਰੀ ਲੱਤ ਟੱਪੀ ਸੀ।
ਆਪ ਹੀ ਹੈ ਪੁਲੀ ਆਸ਼ੇ ਦੀ।
ਇਹ ਵੀ ਪਈ ਆ।
ਐ ਓਏ ਲਾਡੀ, ਆਹ ਟਰਾਲੀ ਵੀ ਦੀ ਲੱਤ ਟੱਪੀ ਸੀ, ਨਿਸ਼ਾਨ ਹਜੇ ਵੀ ਪਿਆ।
ਹੂੰ,
ਟਰੈਕਟਰ ਵੀ ਦੋ ਖੜੇ ਹੋਣਗੇ, ਇੱਕ ਆ ਚਾਹੇ ਕੈਂਟਰ ਦੋ
ਹਾਂ, ਗੱਲ ਤੇਰੀ ਲਾਡੀ, ਪੁਲੀ ਤੇ ਵੀ ਨਿਗਾਹ ਮਾਰ ਲਈ।
ਨਾਲ ਕਿੰਨੇ
ਨਾਲ ਦਸ ਹਜ਼ਾਰ ਦਸ ਹਜ਼ਾਰ
ਕਿੰਨੇ ਦੇ ਬੋਲ ਓਏ?
ਆ ਤੂੰ ਖੜਾ ਹੋਈ।
ਹਾਂ।
ਆਹ ਖੜੀ ਬਈ ਮੇਰੀ ਫੋਟੋ।
ਚੱਲ, ਛਕ ਲਈ ਰੋਟੀ ਤੂੰ?
ਉਹ ਆਖੀ ਗਿਆ ਉਹ ਨੱਕ ਚ ਉਂਗਲ ਕਿੱਥੇ ਉਂਗਲ?
ਖੜ ਜਾ, ਕੂਲਰ ਦਾ ਸੌਦਾ ਕਰ ਲਈ ਇੱਕ ਮਿੰਟ,
ਆਹ ਸੀ ਮੇਰੀ ਫੋਟੋ,
ਹੈਂ?
ਕੂਲਰ ਦਾ ਸੌਦਾ ਕਰ ਲੈਣਾ।
ਆਹ ਸੀ ਮੇਰੀ ਫੋਟੋ।
ਤੇਰੀ ਫੋਟੋ
ਉਹ ਆਖੀ ਗਿਆ ਨੂੰ ਨੱਕ ਚ ਉਂਗਲ ਲਈ ਖੜਾ, ਆ ਦੇਖ।
ਨਹੀਂ ਹੈਗੀ ਯਾਰ, ਸਾਬਤੀ ਆ।
ਮੈਂ ਮੁੱਢ ਤੋਂ ਯਾਰ ਜਾ।
ਪਹਿਲਾਂ ਤੂੰ ਸੋਹਣਾਗਾ।
ਓਏ ਚੱਲਦੇ ਆ।
ਚੱਲ ਆ ਜਾਏਗਾ ਕੋਈ, ਚੱਲ ਗਏ। ਲਾ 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 ਲਾ।
ਹਾਂਜੀ, ਕਾਕਾ ਮੈਂਬਰ ਆਉਂਦਾ ਕਹਿੰਦੇ ਕਾਲੇ ਦਾ ਭਾਈ। ਠੀਕ ਆ ਪ੍ਰਧਾਨ, ਠੀਕ ਹੈ। ਪਿੰਡ ਸੂਰਤੀਆ ਆਪ ਜੀ ਨੂੰ ਜੀ ਆਇਆਂ ਆਖਦਾ ਜੀ, ਗ੍ਰਾਮ ਪੰਚਾਇਤ ਸੂਰਤੀਆ ਜੀ। ਹਾਂ, ਤੇ ਨੌਜਵਾਨ ਲੱਦ ਗਿਆ ਉਹਦਾ ਤੰਗੜ ਪਟੀਆ, ਚੱਲ ਪਿਆ ਖੇਤਾਂ ਦੇ ਨਾਲ। ਕੌਣ ਨੇ? ਭਾਈ ਸਾਹਿਬ ਸ਼੍ਰੀ ਗੱਗੂ ਸਿੰਘ ਜੀ ਹੋਰੇ ਖੁਦ ਆਪ, ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਜੀ। ਹਾਂ, ਬਹੁਤ ਇੰਨੀ ਮਜ਼ਦੂਰੀ ਬਹੁਤ ਬਹੁਤ ਆ। ਕਹਿੰਦਾ ਭਗਵਾਨ ਤੇਰੀ ਕੁਦਰਤ। ਸੋਹਣਾ ਹੀ ਬੜਾ ਲੱਗੀ ਜਾਂਦਾ ਸੀਗਾ ਤੁਰਿਆ ਆਉਂਦਾ ਚੋਪਰ ਨੌਜਵਾਨ। ਹਾਂ, ਇੱਥੇ ਰੱਖਦੇ ਯੂਰੀਆ, ਉਹ ਪਾਣੀ ਵਾਲਾ ਢੋਲਾ ਲਾ ਕੇ ਮੋਟਰ ਕੋਲੇ ਲਿਆ ਆ ਗਿਆ ਮੈਂ। ਤੇ ਨੌਜਵਾਨਾਂ ਨੇ ਚਲਾਉਣੀ ਆ ਮੋਟਰ, ਤੇ ਨਾਲੇ ਨਹਾਵਾਂਗੇ, ਨਾਲੇ ਪਾਣੀ ਲਾਵਾਂਗੇ ਤੇ ਬਾਜਰਾ ਰਮਾਵਾਂਗੇ। ਤੇ ਉਹ ਚੁੱਬਰ ਸਾਹਮਣੇ ਖਾਲੀ ਪੱਟੀ ਜਾਂਦੇ ਆ ਆਪਣੀ ਪਾਈਪ ਲਾਈਨ ਦਾ ਠੇਕਾ ਵਾਲੇ, ਜਿਹੜਾ ਪਾਈਪ ਲਾਈਨ ਕਢਾਉਣ ਦਾ ਸੀ, ਉਹਨਾਂ ਨੂੰ ਲੱਸੀ ਤੇ ਬਰਫ਼ ਪ੍ਰਦਾਨ ਕਰਵਾਉਣੇ ਆ ਜਾ ਕੇ।
ਹੁਣ ਦੁਪਹਿਰੇ ਲਿਆਵਾਂਗੇ, ਦੁਪਹਿਰੇ ਵਾਲੀ ਲਿਆਵਾਂਗੇ।
ਠੀਕ ਹੈ, ਤੇ ਨੌਜਵਾਨਾਂ ਨੇ ਲਾ ਰੱਖੀ ਆ ਕਹਿੰਦੇ ਝੁੱਟੀ ਖਾਲੀ ਪੱਟਣ ਤੇ ਤਾਰੀ ਐਂਡ ਪਾਰਟੀ, ਤੇ ਵੱਡੇ ਤੜਕੇ ਕਹਿੰਦੇ ਨੌਜਵਾਨ ਆ ਗਏ ਸੀ। ਕੀ ਹਾਲ ਆ ਬਾਈ?
ਵਧੀਆ ਵਧੀਆ ਆਪਣਾ ਜੀ।
ਘੈਂਟ ਆ ਮਾਹੌਲ?
ਹਾਂਜੀ ਹਾਂਜੀ।
ਹਲੇ ਹੱਥ ਮਿਲਾਉਣ ਨੂੰ ਹੱਥ ਨਹੀਂ ਵਿਹਲਾ, ਚਲ ਠੰਡਾ ਜਿਹਾ ਹੱਥ ਹੋ ਰਿਹਾ, ਚੱਲ ਮਿਲਾਈ ਲੈਨੇ ਹੈਗੇ। ਹੋਰ ਬਾਈ ਚੋਬਰੋ, ਠੀਕ ਹੋ?
ਵਧੀਆ ਵਧੀਆ।
ਤਿੰਨੇ ਜਣੇ ਆਏ ਹੋ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਆ ਬਈ ਆਪਣੇ ਪਿੰਡ ਦੇ ਚੋਬਰ, ਹਾਂ, ਜਿਹੜੇ ਇਹ ਜਿਹੇ ਠੇਕੇ ਮਾਰਦੇ ਰਹਿੰਦੇ, ਜਿਹੜੇ ਆਪਾਂ ਪਹਿਲਾਂ ਵੀ ਕਈ ਵਾਰੀ ਗੱਲ ਕਰੀ ਹੈਗੀ। ਤੇ ਆਹ ਪਾਈਪ ਆਪਣੀ ਪਾਈਪ ਲਾਈਨ ਜਿਹੜੀ ਅਕਸਰ ਹੀ ਰੋਜ਼ ਗੱਲ ਕਰਦੇ ਰਹਿੰਦੇ ਆ, ਉਹ ਮੋਟਰ ਕੋਲੋਂ ਆਉਂਦੀ ਸੀ ਤੇ ਉਹ ਮੋਟਰ ਆਪਾਂ ਉਧਰੋਂ ਪੱਟ ਕੇ ਇੱਧਰ ਨੇ ਸ਼ਿਫਟ ਕਰ ਲੈਣੀ ਆ, ਤਾਂ ਕਰਕੇ ਇਹ ਪਾਈਪ ਇਹਨਾਂ ਤੋਂ ਕਢਾਉਣੇ ਹੈਗੇ। ਤੇ ਇਹ ਕਿੱਲਾ ਪਾਈਪ ਉਹ ਉੱਥੋਂ ਉਹ ਮੋਟਰ ਤੇ ਪਾ ਕੇ ਇੱਥੇ ਇਸੇ ਪਾਈਪ ਲਾਈਨ ਜਿਹੜੇ ਅੱਗੇ ਜਾਂਦੀ ਆ ਉਹਦੇ ਜੋੜ ਦਿਆਂਗੇ। ਇਹੋ ਜਿਹੀ ਗੱਲਬਾਤ ਆ। ਤੇ ਚੜ੍ਹਦੀ ਕਲਾ ਚ ਮਾਹੌਲ ਬਾਈ?
ਹਾਂਜੀ ਹਾਂਜੀ।
ਰੋਟੀ ਖਾਣ ਚੱਲੇ ਸੀਗੇ?
ਹਾਂਜੀ ਹਾਂਜੀ।
ਠੀਕ ਹੈ। ਤੇ ਉਹਨਾਂ ਨੂੰ ਉੱਧਰੋਂ ਭਾਈ ਆ ਕੇ ਮੈਂ ਹਾਰਨ ਮਾਰਤਾ ਤੇ ਅਸੀਂ ਇਸ ਪਾਸੇ ਦੀ ਆਏ ਸੀਗੇ। ਤੇ ਰੋਟੀ ਹੁਣ ਘਰੇ ਆ ਤੁਹਾਡੀ, ਕਿੱਥੇ ਆ?
ਘਰੇ ਜੀ।
ਤਾਂਹੀਓ ਕਹਿੰਦੇ ਸੀ ਜਾਂਦੇ ਹੋਏ ਲੱਸੀ ਫੜ ਲਾਂਗੇ।
ਹਾਂ।
ਠੀਕ ਹੈ। ਤੇ ਛੋਟਾ ਜਿਹਾ ਸਵਾਲ ਸਾਰਿਆਂ ਦੇ ਮਨ ਚ ਆਊਗਾ ਬਾਈ, ਤੇ ਜਿਵੇਂ ਮੰਨ ਲਾ ਕਿੱਲਾ ਵਾਟ ਆਪਾਂ ਖਾਲੀ ਪੱਟਦੇ ਆ ਇਹ ਹਨਾ, ਜਿਵੇਂ ਪਾਈਪ ਲਾਈਨ ਪਾਉਣ ਵਾਸਤੇ ਜਾਂ ਕੱਢਣ ਵਾਸਤੇ ਕਿਵੇਂ ਵੀ, ਤੇ ਇਹਦਾ ਕੀ ਹਿਸਾਬ ਕਿਤਾਬ ਕਰਦੇ ਹੋ?
ਪੈਂਤੀ ਸੌ ਰੁਪਏ ਲੈਣੇ ਕਿੱਲੇ ਦਾ।
ਪੈਂਤੀ ਸੌ ਰੁਪਈਆ ਕਿੱਲੇ ਦਾ। ਤੇ ਡੂੰਘਾਈ ਡੂੰਘੂਈ ਦਾ ਕੀ ਹਿਸਾਬ ਕਿਤਾਬ?
ਪੈਪ ਕੱਢ ਕੇ ਤਿੰਨ ਫੁੱਟ।
ਤਿੰਨ ਫੁੱਟ ਡੂੰਘੀ ਪੈਪ ਇਹ ਕਹਿੰਦੇ ਜੇ ਪੱਟਣੀ ਆ, ਮਤਲਬ ਖਾਲੀ ਪੱਟਣੀ ਆ, ਤਿੰਨ ਫੁੱਟ ਡੂੰਘੀ, ਕਿੱਲੇ ਦਾ ਪੈਂਤੀ ਸੌ ਰੁਪਈਆ।
ਪੈਂਤੀ ਸੌ।
ਠੀਕ ਆ ਬਈ। ਚੋਬਰ ਦਾ ਨਾਂ ਤਾਰੀ ਆ ਕਹਿੰਦੇ, ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ। ਤੇ ਇੱਕ ਵਾਰੀ ਆਪਣਾ ਨੰਬਰ ਬੋਲ ਦਿਓ, ਪਿੰਡ ਵਾਲੇ ਜਾਂ ਕਿਸੇ ਨੇੜੇ ਤੇੜੇ ਵਾਲੇ ਵੀਰ ਨੂੰ ਕਈ ਵਾਰੀ ਲੋੜ ਹੁੰਦੀ ਆ ਬਈ, ਸੰਪਰਕ ਕਰ ਲਿਓ।
ਬਿਆਸੀ ਨੌ ਸਤਵੰਜਾ ਵੀਹ ਛੇ ਸੌ ਸੱਠ।
ਬਿਆਸੀ ਨੌ ਸਤਵੰਜਾ ਵੀਹ ਛੇ ਸੌ ਸੱਠ।
ਵੀਹ ਛੇ ਸੱਠ।
ਠੀਕ ਆ ਬਈ ਚੋਬਰਾ। ਤੇ ਹੁਣ ਦੁਬਾਰੇ ਇਹ ਤੇ ਝੁੱਟੀ ਕਦੋਂ ਲਾਉਂਗੇ? ਰੋਟੀ ਖਾ ਕੇ ਜਾਂ ਦੁਪਹਿਰ ਬਾਅਦ ਹੈਂ?
ਬਸ ਰੋਟੀ ਖਾ ਕੇ ਹੁਣੀ ਆਏ ਨੇ ਜੀ। ਰੋਟੀ ਖਾ ਕੇ ਹੁਣੀ ਆਉਂਦੇ।
ਠੀਕ ਹੈ ਚੋਬਰਾ। ਤੇ ਛਕਿਆ ਉਹ ਤੇ ਇੱਧਰ ਅਮਨ ਵੀ ਪਹੁੰਚ ਗਿਆ, ਤੇ ਥੋੜਾ ਜਿਹਾ ਪਨੀਰੀ ਲਾਉਣ ਵਾਲਾ ਥਾਂ ਜਿਹਾ ਸਾਫ਼ ਕਰਾਉਣਾ ਗਾ ਇਹ ਤੋਂ।
ਠੀਕ ਆ, ਛਕ ਲਓ ਫਿਰ। ਤੇ ਅਸੀਂ ਬਾਜਰਾ ਰਮਾ ਦਈਏ ਇੱਥੇ ਹੀ ਆ ਫਿਰ ਉਹਨੇ ਇਹ।
ਨਹੀਂ, ਇੱਥੇ ਜੀ।
ਹਾਂ, ਇੱਥੇ ਉਹ ਬਾਜਰਾ ਰਮਾਉਣੇ ਆ, ਉਹ ਪਾਈਪ ਜੀ ਨੇ ਕੀ ਕਰਨੀ ਆ ਫਿਰ ਉਧਰੋਂ ਜੇਸੀਬੀ ਨਾਲ ਖਲਾਰ ਜੇ। ਮੈਂ ਕਿਹਾ ਉਹ ਇਹਦੇ ਵਿੱਚ ਰੱਖ ਜੋ ਖਾਲੀ ਤੇ ਕੋਈ ਨਹੀਂ ਛੇੜਦਾਗਾ, ਇਹ ਤਾਂ ਪਈਆਂ ਰਹਿੰਦੀਆਂ ਇੱਥੇ। ਤੇ ਅਮਨ ਆਪਣਾ ਚਾਚੇ ਦਾ ਲੜਕਾ। ਹਾਂ ਹਾਂ, ਅਮਨ ਕਹਿੰਦਾ ਭਾਈ ਨਵੀਂ ਪਾ ਦਿੰਦੇ। ਨਵੀਂ ਕਿੰਨੇ ਕੁ ਚ ਪੈ ਜਾਂਦੀ ਹੈ ਕਿੱਲੇ ਦਾ ਹਿਸਾਬ ਕਿਤਾਬ?
ਨਵੀਂ ਜੇ ਛੇ ਇੰਚੀ ਪਾਉਣੀ ਤਾਂ ਮਤਲਬ ਪੰਜ ਇੰਚੀ ਦਾ ਪੰਜ ਛੇ ਹਜ਼ਾਰ ਚ ਹੀ ਪੈ ਜਾਂਦੀ ਹੈ।
ਹਾਂ, ਇਹਨਾਂ ਦਾ ਪੈਂਤੀ ਸੌ ਕਰਦੇ ਆ ਕਹਿੰਦਾ ਠੇਕਾ ਅਸੀਂ।
ਹਾਂ,
ਤੇ ਇਹ ਅੱਠ ਇੰਚੀ ਆ।
ਫਿਰ ਇਹ ਕੱਢੋਗੇ ਟੱਕ ਟੁੱਕ ਵੱਜ ਗਿਆ ਫੇਰ।
ਚੱਲ ਇੱਕ ਅੱਧੀ ਪੈਪ ਵੱਧ ਨਿਕਲ ਜੂ ਉੱਥੋਂ ਤੱਕ, ਕਿੱਲਾ ਵਾਟ ਪਾਉਣੀ ਆ ਉਹਨੇ, ਕੰਮ ਚੱਲਦਾ ਹੋ ਜੂ।
ਵੱਜੀ ਨਹੀਂ ਅਜੇ ਤੱਕ ਤਾਂ ਇੰਨੀ ਕੱਢਤੀ।
ਤੇ ਇਹ ਕਹਿੰਦੇ ਸਾਡਾ ਬਈ ਜੁਗਾਂ ਜੁਗਾਂ ਦਾ ਉਹ ਹੈਗਾ ਤਜਰਬਾ, ਟੱਕ ਕਿਵੇਂ ਵੱਜ ਜੂਗਾ।
ਚਲੋ ਕੋਈ ਗੱਲ ਨਹੀਂ, ਵਧੀਆ ਗੱਲ ਆ।
ਹਾਂ, ਤੇ ਬਾਈ ਪਿੰਡ ਵਾਲੇ ਵੀਰ ਨੇ ਕਿਸੇ ਨੇ ਕਰਾਹਾ ਵੀ ਲਵਾਉਣਾ ਹੋਵੇ, ਨਾਲ ਦੀ ਨਾਲ ਇੱਧਰ ਵੀ ਗੱਲ ਕਰ ਲੈਣੇ ਆ। ਨਵਾਂ ਨਕੋਰ ਜਮਾਂ ਹਾਂ ਲਾਲ ਘੋੜਾ। ਤੇ ਕਰਿਓ ਆਪਣੇ ਅਮਨ ਨਾਲ ਸੰਪਰਕ। ਤੇ ਅਮਨ ਨੇ ਤੂੰ ਵੀ ਬੋਲ ਦੇ ਇੱਕ ਵਾਰੀ ਆਪਣਾ ਨੰਬਰ, ਕਈ ਵਾਰੀ ਕਿਸੇ ਵੀਰ ਕੋਲੇ ਹੁੰਦਾ ਨਹੀਂ। ਪਹਿਲਾਂ ਵੀ ਉਦੋਂ ਵੀਡੀਓ 'ਚ ਦੱਸਿਆ ਸੀ, ਕਈ ਵੀਰਾਂ ਨੇ ਦੁਬਾਰੇ ਨੰਬਰ ਲਿਆ, ਕਿਸੇ ਨੇ ਨੋਟ ਕਰ ਲਿਆ ਸੀਗਾ ਤੇ ਕਿਸੇ ਕੋਲੇ ਰਹਿ ਜਾਂਦਾ।
ਹਾਂ, ਹੁਣ ਤਾਂ ਲਗਭਗ ਤਾਂ ਸਾਰੇ ਪਿੰਡ ਕੋਲ ਹੀ ਨੰਬਰ ਹੋ ਗਿਆ, ਫਿਰ ਵੀ ਬੋਲ ਦਿੰਦੇ ਆਪਾਂ ਅਠਾਨਵੇਂ ਸੱਤ ਸੌ ਸੱਤਰ ਜ਼ੀਰੋ ਉਨਾਹਠ ਛਿਆਹਠ।
ਹਾਂ ਠੀਕ ਹੈ ਜੀ, ਕਰਿਓ ਸੰਪਰਕ ਭਾਈ ਅਮਨ ਨਾਲ। ਇੱਥੇ ਪਨੀਰੀ ਵਾਲੇ 'ਚ ਮਾਰਨਾ ਹੈ ਕਿ ਹੋਰ ਲਾਉਣਾ ਕਿਤੇ?
ਪਨੀਰੀ ਵਾਲੀ ਮਾਰਦੇ ਆ
ਠੀਕ ਹੈ, ਆਖੀ ਜਾਂਦਾ ਸੀ ਉਹ ਕਹਿੰਦਾ ਪਾਣੀ ਨਾ ਪਾ ਦਿਓ ਵੀ ਦਾ।
ਅੱਜ, ਪਨੀਰੀਆਂ ਵਾਲੇ ਚੱਲੀ ਜਾਂਦੇ ਨੇ ਤੜਕੇ ਦੇ।
ਠੀਕ ਆ, ਪਨੀਰੀ ਭਾਈ। ਚੱਲ ਫਿਰ ਲਾਉਣੇ ਆ ਡਿਊਟੀ।
ਚੱਲ
ਵਾਹਿਗੁਰੂ ਆਟੋ ਵਾਹਿਗੁਰੂ ਵਾਹਿਗੁਰੂ। ਤਿੰਨ ਸੌ ਤੇ ਇਕਾਹਠ ਲਾਈਟ। ਚਲੋ ਜੀ, ਦਸ ਫੁੱਟ ਖੂਹ ਤੇ ਦਸ ਦੀ ਮੋਟਰ ਤੇ ਦਸ ਬਾਰਾਂ ਤੇਰਾਂ ਤੇ ਪਾਣੀ ਦਾ ਚੋਆ। ਚੱਲ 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 ਭਾਗਾਂ ਵਾਲੀਏ ਚੈੱਕ ਵੀ।
ਪਾਈ ਕਾਂਡ ਤੇ ਪਾਓ।
ਐਂ ਤਾਂ ਨਹੀਂ ਸਰਨਾ।
ਮਚਾ ਦੀ ਦੇਖ ਗੁਰੂ ਵੀ ਛੱਡਦੇ ਨੇ।
ਹੈਲੋ ਸੂਰਜ ਬਾਬਾ, ਸਤਿ ਸ੍ਰੀ ਅਕਾਲ। ਤੇ ਬਹਿ ਗਏ ਆਉਣ ਸਾਰ ਮੰਜੇ ਤੇ। ਕਿਤੇ ਵੀ ਕੋਈ ਵੀ ਕੰਮ ਕਰਦੇ ਆ ਆਪਾਂ, ਜਿਵੇਂ ਅਸੀਂ ਮੈਂ gym 'ਚ ਹਮੇਸ਼ਾ ਕਹਿਣਾ ਹੁੰਦਾ ਕਿ ਜੇ ਆਉਣ ਸਾਰ ਆਪਾਂ ਆਪਦਾ ਵਰਕਆਊਟ ਕਰਨ ਲੱਗ ਜਾਂਦੇ ਆ ਬਈ ਫਿਰ ਸਹੀ ਆ। ਜੇ ਉਧਰੋਂ ਉਧਰ ਹੀ ਬੈਂਚਾਂ ਆ ਤੇ ਹੋ ਕੇ ਮੂੰਹ ਜੋੜ ਕੇ ਗੱਲਾਂ ਕਰਨ ਲੱਗ ਜਾਂਦੇ ਆ, ਫਿਰ ਸੁਸਤੀ ਵਾਲਾ ਮਾਹੌਲ ਜਿਹਾ ਬਣ ਜਾਂਦਾ ਗਾ। ਤਾਂ ਅਸੀਂ ਆਉਣ ਸਾਰ ਦੋ ਕੁ ਗੱਲਾਂ ਹੀ ਕਰਦੇ ਕਰਦੇ ਲੋਟ ਪੋਟ ਜੇ ਹੋ ਗਏ ਇੱਥੇ ਮੰਜੇ ਤੇ ਡੱਬ ਖੜੱਬੀ ਛਾਂ ਹੇਠਾਂ। ਤੇ ਤਾਂ ਹੀ ਗੱਗੂ ਨੂੰ ਕਹਿ ਰਿਹਾ ਸੀ, ਮੈਂ ਕਿਹਾ ਐਂ ਤਾਂ ਨਹੀਂ ਸਰਨਾ, ਇੱਥੇ ਲਾਉਣੀ ਆ ਡਿਊਟੀ, ਉਹ ਤੁਹਾਨੂੰ ਦਿਖਾਉਂਦੇ ਆ। ਤੇ ਖੈਰ ਇੱਕ ਬਾਈ ਜੋਤ ਸਿੱਧੂ ਕਹਿ ਰਿਹਾ ਸੀ ਬਾਈ ਗੱਗੂ ਨੂੰ ਵੀ ਫੜਾਇਆ ਕਰੋ ਟਰੈਕਟਰ, ਫੇਰ ਹੀ ਡਰਾਈਵਰ ਬਣੂਗਾ। ਤੇ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਬਾਈ, ਗੱਗੂ ਦਾ ਜਹਾਜ਼ ਫੜਾ ਦਿਓ ਤੁਸੀਂ, ਉਹ ਵੀ ਉਡਾ ਦੂਗਾ। ਗੱਗੂ ਸਾਰਾ ਕੰਮ ਕਰਦਾ ਬਾਈ, ਬਾਹਾ ਬਾਈ, ਸੁਹਾਗਾ, ਬਿਜਾਈ। ਤੇ ਬਸ ਉਹ ਜਦੋਂ ਅਸੀਂ ਆਪ ਹੁੰਨੇ ਆ, ਜਿਵੇਂ ਛੋਟੇ ਹੋਣ ਦੇ ਕੰਮ, ਛੋਟੇ ਹੋਣ ਦੇ ਨਾਤੇ ਤੇ ਗੱਗੂ ਨੂੰ ਛੋਟਾ ਨਾ ਹੋਰ ਕੰਮ ਲਾ ਦਿੰਨੇ ਆ ਕੋਈ ਚੁਗਾ ਚਗਾਈ ਵਾਲਾ, ਤਾਂ ਕਰਕੇ ਜਦੋਂ ਅਸੀਂ ਨਹੀਂ ਹੁੰਦੇ ਤੇ ਉਦੋਂ ਬਾਈ ਗੱਗੂ ਬਥੇਰੀ ਨੇਰੀ ਬਣਾਉਂਦਾ ਗਾ ਟਰੈਕਟਰ ਦੀ। ਤੇ ਇਹੋ ਜੀ ਗੱਲਬਾਤ ਹੈ ਨੀ ਗੀ। ਤੇ ਪ੍ਰਾਹੁਣਾ ਸਾਹਿਬ ਕੋਲੇ ਉੱਥੇ ਸੱਤ ਅੱਠ ਦਿਨ ਡਿਊਟੀ ਲਾ ਕੇ ਸੀ, ਉੱਥੇ ਵੀ ਇਹਨੇ ਇਹੀ ਕੰਮ ਕਰਿਆ ਸੀਗਾ ਸਾਰਾ ਲੋਟਾ ਵੀ ਚੋਬਰਾ। ਤੇ ਬਾਕੀ ਚਲਾ ਲਈ ਮੋਟਰ, ਉਹ ਭਰੀ ਜਾਂਦੀ ਆ ਦੈਂ ਦੈਂ ਸੁੱਖ ਨਾਲ। ਉਹ ਮੋਟਰ ਆਪਣੇ ਜਿਹੜੀ ਬੋਰ ਆ, ਉੱਥੇ ਮੋਟਰ ਚਲਾ ਕੇ ਆਏ ਆ, ਉਹਦਾ ਬੋਰ ਆਪਾਂ ਕੀਤਾ ਹੋਇਆ ਨੱਬੇ ਫੁੱਟ, ਪੁਰਾਣਾ ਬੋਰ ਆ ਉਹ ਵੀ, ਉੱਤੇ ਮੋਨੋ ਬਲਾਕ ਮੋਟਰ ਆ ਉਹ, ਪੰਜ ਇੰਚੀ ਪਾਣੀ ਹੈ ਇਸ ਮੋਟਰ ਦਾ। ਹਾਂ ਵਧੀਆ ਸੁੱਖ ਨਾਲ ਸੋਹਣਾ, ਨਹੀਂ ਚਾਰ ਇੰਚੀ ਤਾਂ ਸਾਰੇ ਸਾਡੇ ਬਣ ਜਾਂਦਾ, ਜਿਵੇਂ ਉਹਦੇ ਨਵੀਂ ਮੋਟਰ ਲਾਈ ਆ।
ਕਰਤਾ ਕੰਮ।
ਹੈ ਕੀ ਆ ਲੀਕ ਆ? ਮੈਨੂੰ ਤਾਂ ਲੱਗਦਾ ਉਹਦੇ ਦਰਖਤ ਪੱਟਣ ਵਾਲੇ ਕਰਕੇ ਓਏ।
ਹੋਰ ਹੈ।
ਨਹੀਂ ਇੱਧਰ ਦੀ ਆਉਂਦਾ, ਇੱਧਰ ਦੀ ਆਉਂਦਾ, ਆ ਦਿਖਾਈ ਜਾਂਦਾ, ਇੱਧਰੋਂ ਖੱਡ ਲੀਕ ਆਉਂਦੀ ਹੈਗੀ ਐ। ਤੇ ਗੱਲਬਾਤ ਇਹ ਹੈ ਕਿ ਸਾਡੇ ਵੀ ਮੈਂ ਪਹਿਲਾਂ ਵੀ ਦੱਸਦੇ ਰਹਿੰਦੇ ਆ ਬਾਈ, ਆ ਪਚਾਸੀ ਫੁੱਟ, ਨੱਬੇ ਫੁੱਟ, ਸੱਤਰ ਫੁੱਟ, ਸੌ ਫੁੱਟ ਤੋਂ ਗੱਲ ਮੁਕਾਓ, ਵੱਡਾ ਬੋਰ ਡੂੰਘਾ ਨਹੀਂ ਕਰਦੇ ਸਾਡੇ, ਐਨੇ ਨਾਲ ਹੀ ਸਰ ਜਾਂਦਾ। ਤੇ ਹੁਣ ਜਿਹੜੀ ਉਹ ਪਾਈਪਲਾਈਨ ਦੀ ਗੱਲ ਕਰਦੇ ਸੀ, ਉੱਥੇ ਪੱਟੀ ਜਾਂਦੇ ਆ ਉਹ ਬਾਈ ਤਾਰੀ ਹੋਰੇ ਵੀਰ, ਉਹ ਸਿੱਧੀ ਇੱਥੋਂ ਦੀ ਐ ਆਉਂਦੀ ਆ, ਇਹ ਇੱਥੇ ਆਉਂਦੀ ਆ। ਉਹ ਜਿਹੜੀ ਪਾਈਪ ਤੇ ਪੱਥਰ ਧਰੇ ਪਏ ਅੱਠ ਇੰਚੀ, ਉਹ ਪਾਈਪ ਇੱਕ ਉੱਥੇ ਆ ਜਾਂਦੀ ਹੈ ਤੇ ਇੱਕ ਆ ਛੇ ਇੰਚੀ, ਇਹ ਸਿੱਧੀ ਇੱਧਰੋਂ ਆਉਂਦੀ ਹੈਗੀ। ਆਪਾਂ ਜਿਹੜੀ ਮੋਟਰ ਉਹ ਚਲਾ ਕੇ ਆਏ ਹੈਗੇ, ਤੇ ਉਹ ਸਾਹਮਣੇ ਸਕਰੀਨ ਦੇ ਸੈਂਟਰ ਤੇ ਉਹ ਵਾਲੀ ਟਾਹਲੀ ਜੰਡ ਕੋਲੇ, ਡੇਕ ਕੋਲੇ। ਤੇ ਹੁਣ ਉਹ ਪਾਈਪ ਲੈਣਾ ਇੱਥੋਂ ਆਪਾਂ ਇਹ ਨੰਗੀਆਂ ਕਰਕੇ ਰੱਖਣੀਆਂ ਦੋ ਤਿੰਨ ਕੁ ਫੁੱਟ ਜਿੰਨੀ ਕੀ ਮਿੱਟੀ ਹੈਗੀ ਆ। ਤੇ ਇਹ <laughs> ਪਿੱਸੂ ਜੇ ਪਏ ਹੋਏ ਹੈਗੇ ਆ ਬਾਈ ਨੂੰ ਮੱਦੇ ਨਜ਼ਰ ਰੱਖਦੇ ਹੋਏ, ਤੇ ਤਾਂ ਲਮ ਲੇਟ ਜੇ ਹੋਈ ਜਾਂਦੇ ਸੀ। ਮੈਂ ਕਿਹਾ ਨਾ ਗੱਗੂ, ਤੇ ਇਹ ਤਾਂ ਘੰਟੇ ਕੁ ਦਾ ਕੰਮ ਹੀ ਆ ਬਾਜਰ ਬਾਜਰ ਤੇ ਜਮਾਰ ਰਮਾਉਣ ਦਾ ਤਾਂ, ਤੇ ਇਹ ਨਿਬੇੜ ਲਈ ਆਪਾਂ, ਫਿਰ ਬਾਹਲੀ ਧੁੱਪ ਚਾੜ ਲਾਂਗੇ। ਤੇ ਇੱਥੇ ਲਾਉਣੇ ਆ ਡਿਊਟੀ, ਲੈ ਗੱਗੂ ਘਰ ਬੋਣੀ ਇਧਰੋਂ ਹੀ ਲੈ ਜਾਂਦੇ ਖਾਲੀ ਜਿਹੀ ਬਣਾ ਕੇ, ਨਾਲੇ ਪਤਾ ਜਿਹਾ ਲੱਗ ਜੂਗਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪੈਰ ਦੂਰ ਰੱਖ, ਇੱਥੋਂ ਵੱਧ ਨਿਕਲੂਗੀ।
ਕਰਤਾ ਹੀ ਕੰਮ।
ਚੱਲ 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 ਚੱਲ, ਬਾਹਲੀ ਦੂਰ ਪਏ ਸੀ, ਇੱਕ ਕਿਲੋਮੀਟਰ ਦਾ ਫਾਸਲਾ ਸੀ।
ਸਾਡਾ ਇਹੋ ਜਿਹਾ ਕੋਈ ਸਾਲ ਨਹੀਂ ਹੁੰਦਾ ਕਿ ਆਹ ਪਾਈਪਾਂ ਨਾਲ ਸਾਡੇ ਹੱਥ ਨਾ ਜੁੜਨ। ਕਦੇ ਇੱਧਰ ਕਰ ਲੈਂਦੇ ਆ, ਕਦੇ ਉੱਧਰ ਕਰ ਲੈਂਦੇ ਆ, ਆਹ ਲੱਗੇ ਰਹਿੰਦੇ ਆ। ਤੇ ਖੈਰ ਬੰਦੇ ਦੀ ਸਿਹਤ ਵੀ ਚੰਗੀ ਰਹਿੰਦੀ ਐ, ਇਹਦੇ ਨਾਲ ਬੰਦਾ ਸੋਲ ਨਹੀਂ ਹੁੰਦਾਗਾ। ਤੇ ਦੋਨੇ ਪਾਈਪਾਂ ਅੱਠ ਇੰਚੀ ਉਧਰੋਂ ਆਉਂਦੀ ਸੀ ਜਿਹੜੀ, ਤੇ ਆਹ ਛੇ ਇੰਚੀ ਇੱਧਰ ਜਿਹੜੀ ਆਪਾਂ ਇਹ ਵਾਲੀ ਮੋਟਰ ਚਲਾਈ ਹੋਈ ਆ। ਤੇ ਹਰਾ ਰਮਾਲ ਆ ਤੇ ਉਹ ਖੜਾ ਜੀਸੀਬੀ ਵਾਲਾ, ਤੇ ਉਹਨੂੰ ਵੀ ਮਾੜਾ ਜਿਹਾ ਰੋਕ ਕੇ ਸੁਨੇਹਾ ਲਾਤਾ ਸੀ ਜਦੋਂ ਆਇਆ ਕਿ ਵੀਰ ਬਣ ਕੇ ਆ ਇਹਨਾਂ ਦੀ ਬਚਤ ਰੱਖੀ, ਹੋਰ ਨਾ ਗਰੀਬ ਮਾਰ ਕਰਦੀ ਕਿਤੇ, ਫੇਰ ਸਾਨੂੰ ਤੋੜ ਭੰਨ ਕਰਕੇ ਚੱਕ ਕੇ ਫੇਰ ਪਾਉਣੀਆਂ ਪੈਣਾ। ਉਹ ਥੱਲੋਂ ਦੀ ਪੈਪ ਪੂਪ ਲੰਘਾ ਕੇ ਔਖੇ ਸੌਖੇ ਪਾ ਦਿੰਦੇ ਹੁੰਦੇ ਆ, ਆਸੇ ਪਾਸਿਓਂ ਪੱਟ ਲੂਆ, ਖੁਰਚੀ ਗਈ ਜਿੰਨੀ ਕੁ ਖੁਰਚ ਲੂਆ ਕਹਿੰਦਾ। ਤੇ ਨਹੀਂ ਬਾਕੀ ਮੈਂ ਕਿਹਾ ਬਈ ਇਹ ਹੇਠੋਂ ਮਿੱਟੀ ਅਸੀਂ ਕੱਢ ਦਿਆਂਗੇ, ਇੰਨਾ ਕੁ ਕਰ ਲਾਂਗੇ। ਤੇ ਖੈਰ ਹਰਾ ਆਪਣਾ ਹਾਂ ਲੱਗ ਗਿਆ ਪਾਣੀ, ਮੋਟਰ ਬੰਦ ਕਰਿਆ ਆਈਏ ਫਿਰ, ਥੋੜ੍ਹੀ ਜਿਹੀ ਯੂਰੀਆ ਖਿਲਾਰਨ ਵਾਲੀ ਆ ਬਸ। ਕਿਆਰਾ ਹਜੇ ਲੱਗਿਆ ਨਹੀਂ ਰਹਿੰਦਾ ਹੈਗਾ, ਵਾਹ ਪੌਣਾ ਕੋਇਆ। ਤੇ ਗੱਗੂ ਨੂੰ ਆਵਾਜ਼ ਮਾਰ ਕੇ ਮੈਂ ਕਿਹਾ ਕਿਉਂ ਕਰਾਇਆ ਨਾ ਬੰਦ ਮੋਟਰ ਮੈਂ, ਇਹ ਤਾਂ ਕਹਿੰਦਾ ਚੱਲੀ ਜਾਂਦੀ ਆ ਹਜੇ। ਮੈਂ ਇਹਨੂੰ ਡਰਾਮਾ ਜਿਹਾ ਕਰਦਾ ਸੀ, ਮੈਂ ਕਿਹਾ ਮੈਂ ਤਾਂ ਭਈਆ ਕੱਟ ਕੇ ਆਇਆ। ਹੈਂ ਓਏ, ਉਹ ਮੈਂ ਤਾਂ ਭਈਆ ਕੱਟ ਕੇ ਆਇਆਗਾ। ਹੈਂ ਹੈਂ ਕੀ
ਮੈਂ ਤੈਨੂੰ ਹੁਣ ਕਹਿੰਦੇ ਚੱਲੀ ਜਾਂਦੀ ਆ ਮੋਟਰ।
ਮੈਂ ਕਿਤੇ ਗੱਪ ਮਾਰਦਾ, ਤੂੰ ਮੈਨੂੰ ਚੰਗੀ ਤਰ੍ਹਾਂ ਬੋਲ ਮਾਰ ਦਿੰਦਾ ਭਾਈ ਮੋਟਰ ਤਾਂ ਹਜੇ ਚੱਲੀ ਜਾਂਦੀ ਆ, ਬੰਦ ਨਹੀਂ ਹੋਈ।
ਮੈਂ ਤੈਨੂੰ ਕਹਿੰਦਾ ਨਾ ਮੋਟਰ ਚੱਲੀ ਜਾਂਦੀ ਆ।
ਐਂ ਕਿਵੇਂ ਹੋ ਗਈ ਇਹ?
ਹਰੀ ਹੋਈ ਤੋਂ ਬੰਦ ਕਰਿਆ ਉਹਨੂੰ।
ਮੈਂ ਬੰਦ ਕਰਕੇ ਆਇਆ ਯਾਰ, ਇਹ ਕਿਵੇਂ ਚੱਲੀ ਜਾਂਦੀ ਆ?
ਓ ਯਾਰ ਤੂੰ ਉਹ ਤੋਂ ਬੰਦ ਕਰਿਆ ਨਾ ਸੁੱਚ ਤੋਂ ਯਾਰ ਗਰੰਟ ਦਾ।
ਤੇਰੇ ਸਾਹਮਣੇ ਬੰਦ ਨਹੀਂ ਕਰਨਗੇ ਹੁਣ ਯਾਰ ਮੈਂ। ਹਜੇ ਕਿਆਰਾ ਰਹਿੰਦਾ, ਉਹ ਉੱਥੇ ਮੂਹਰਾ ਮੱਥਾ ਨਾ ਰਹਿ ਜੇ। ਮੈਂ ਕਿਹਾ ਮੈਥੋਂ ਮੁੜਿਆ, ਤੈਨੂੰ ਪਤਾ ਹੀ ਨਹੀਂ ਲੱਗਿਆ ਐਡੀ ਸਿੱਧੀ ਮੈਂ ਮੋਟਰ ਕੋਲ ਕਿਵੇਂ ਵਗ ਗਿਆ।
ਹੋਰ
ਇਹਦਾ ਮੂੰਹ ਇੱਧਰ ਸੀ ਬਈ, ਇਹ ਖੜਾ ਖੜਾ ਸੀ ਇੱਧਰ ਮੂੰਹ ਕਰੀ, ਉਹ ਮੈਂ ਕਿਆਰੇ ਦੇ ਮੱਥੇ ਤੋਂ ਮੁੜ ਕੇ ਆਇਆ। ਮੈਨੂੰ ਕਿਹਾ ਵਾ ਕਰਤੀ ਬੰਦ, ਤਾਂ ਥੋੜਾ ਜਿਹਾ ਡਰਾਮਾ ਜਿਹਾ ਕਰਦੇ ਸੀ। ਯਾਰ ਲੱਗਣਗੇ ਹਜੇ ਪੰਜ ਮਿੰਟ ਗੱਗੂ। ਐਡੀ ਛੇਤੀ ਮੋਟਰ ਕੋਲੋਂ ਕਿਵੇਂ ਮੁੜਿਆ ਤਿੰਨ ਕਿੱਲੇ ਤੂੰ ਗੱਗੂ ਯਾਰ, ਹਿਸਾਬ ਕਿਤਾਬ ਤਾਂ ਲਾ ਯਾਰ, ਹੱਥ ਮਿਲਾ।
ਉਹ ਕਿਹੜੇ ਮੋਟਰਸਾਈਕਲ ਤੇ ਬਾਗਾ ਮਹਾ।
ਚਲ ਕੋਈ ਨਾ, ਪਾਣੀ ਪੀ ਤੱਤਾ।
ਦੋ ਦਸ ਨੂੰ। ਵਾਹਿਗੁਰੂ ਜੀ।
ਆਹ ਲਾ ਰੱਖੀ ਆ ਬਾਈ ਜੇਸੀਬੀ ਵਾਲੇ ਨੇ ਡਿਊਟੀ। ਅੱਜ ਥੋੜਾ ਲੇਟ ਆਇਆ ਸੀਗਾ ਇਹ, ਸਾਢੇ ਸਾਢੇ ਦਸ ਵਜੇ ਆਇਆ ਸੀਗਾ। ਤੇ ਉਹ ਪਿੱਛੇ ਦਿਖਾ ਕੇ ਲਿਆਉਣਾ ਕਿੰਨੀ ਕੁ ਡੂੰਘੀ ਖਾਲੀ ਵੱਟਦਾ ਆ। ਉਹ ਪਾਈਪਾਂ ਪਈਆਂ ਜਿਹੜੀਆਂ ਪੈਂਦੀ ਆਉਂਦੀ ਆ ਪਾਈਪ ਲਾਈਨ ਵੱਡੀ ਮੋਗੇ ਤੋਂ। ਚੱਕ ਤੀਆਂ ਹੱਦਾਂ ਸਰਹੱਦਾਂ ਵੱਟਾਂ ਸਾਰੀਆਂ ਇੱਕ ਕਰਤਾ ਕੰਮ।
ਹੂੰ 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 ਹੂੰ। ਸਿਖਰ ਦੁਪਹਿਰਾ ਕਹਿੰਦੇ ਇੱਕ ਵੱਜਣ ਵਾਲਾ ਟਾਈਮ ਤੇ ਬਿੰਦਰ ਤੇ ਸੀਰਾ ਸਾਹਮਣੇ ਆਉਂਦੇ ਹੋਏ ਹੱਥ 'ਚ ਕਵਾੜੀ ਆ ਤੇ ਪੂਰੀ ਬੈਲੀਆਂ ਵਾਲੀ ਚਾਲ ਆ ਬਾਈ। ਕਿਵੇਂ ਮਿੱਤਰੋ? ਵਧੀਆ ਵਧੀਆ, ਜਮਾ ਖੈਰ ਸੁੱਖ ਰਾਜੀ ਬਾਜੀ। ਆ ਬਚ ਰਹੀ ਪਾਈਪਲਾਈਨ ਤੁਹਾਡੀ ਉਹ?
ਵੱਡੀ ਹਾਂ ਵੜਤੀ।
ਕਿਨੇ?
ਇਹਨੇ ਵੜਤੀ ਨਾ।
ਕਿਉਂ ਸਿਰ ਕਾਤੋਂ ਓਏ?
ਤੱਕ ਵੱਜ ਗਿਆ।
ਓਹੋ, ਇਹ ਜਿਹਾ ਤੂੰ ਪੱਟਣ ਲੱਗਿਆ ਸੀਗਾ ਹੈਂ?
ਹਾਂ ਓਏ। ਸਾਡੇ ਕੋਲੇ ਆਈ ਹੰਗਾ ਕੱਟੀ ਨਾ ਹੁਣ।
ਹੁਣੀ ਕੋਈ ਸੁਨੇਹਾ ਲਾਉਣਾ? ਹਲੋ ਬਈ, ਆਹ ਗੱਲਬਾਤ ਆ, ਲਗਭਗ ਇਹ ਛੇ ਸੱਤ ਫੁੱਟ ਡੂੰਘਾ ਖੱਡਾ ਹਾਂ ਪੱਟਦਾ। ਹਾਂ ਖੜ ਜਾ ਫਿਰ, ਉਰੇ ਹੀ ਤੇਰੇ ਲਵੀ ਆਉਣਾਗਾ, ਤੇਰੇ ਲਵੀ ਆ ਗਿਆ। ਤੇ ਇੱਧਰ ਉਹ ਆ ਜਿਹੜਾ ਸਾਹਮਣੇ ਦਿਖੀ ਜਾਂਦਾ ਕਮਰਾ, ਇਹ ਇਹ ਵੀ ਆਪਣਾ ਹੀ ਆ। ਤੇ ਮੀਂਹ ਕਣੀ ਵੇਲੇ ਇੱਥੇ ਬੈਠ ਜਾਂਦੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਠੀਕ ਹੈ ਸਿਹਤ? ਓ ਉਹ ਚੱਲਦਾ ਮੈਂ ਜੇਸੀਬੀ ਵਾਲੇ ਕੋਲੇ, ਇੱਧਰ ਨੂੰ ਆ ਜਾਓ। ਚੈੱਕ ਨਿਸ਼ਾਨੀਆਂ ਕਰਤੀਆਂ, ਉਹ ਕਹਿੰਦਾ ਮਾੜੀ ਮਾੜੀ ਨਿਸ਼ਾਨੀ ਲਾਇਓ ਪਾਸੇ ਤੇ, ਉਹ ਕੋਈ ਦਿੱਕਤ ਨਹੀਂ ਤੇ ਮੈਂ ਬਚਾ ਦੂੰਗਾ। ਪਾਈਪਾਂ ਉੱਥੇ ਗੁਆਂਢੀਆਂ ਦੇ ਪਾਈਪਾਂ ਕੋਲੇ ਵੀ ਟੋਆ ਪੱਟੀ ਜਾਂਦਾ ਸੀ। ਚੱਲ ਦਵਾ ਦਵਾ ਚੋਬਰਾ, ਹਾਂ ਬੰਦ ਕਰਕੇ ਮੋਟਰ ਚੱਲਦੇ ਆ। ਵਿੱਚ ਦੀ ਲਾਈਟ ਉੱਡ ਗਈ ਸੀ ਥੋੜੀ ਜਿਹੀ, ਤਾਂ ਕਿਆਰਾ ਤਾਂ ਲੱਗ ਗਈ ਆ ਸੀ, ਲਾਈਟ ਫੁਰ ਹੋ ਗਈ ਸੀ। ਵਾਹਿਗੁਰੂ। ਜੈ ਚਲੋ ਗੱਗੂਆ ਗੁੱਤ ਪਾਉਣੀ ਉਹਦੀ
ਨਾ ਗੁੱਤ ਜੀ ਦੇਖਦੀ ਸੀ ਜਿਹੜੀਆਂ ਹੈਗੀਆਂ ਨੇ ਇੱਕ ਨਾਮ ਪਿਆ
ਲਓ ਆਪਾਂ। ਠੀਕ ਹੈ, ਤੇ ਵੇਲਾ ਹੁੰਦਾ ਬਈ gym ਦੀ ਡਿਊਟੀ ਦਾ। ਹਾਂ, ਵੀਹ ਕੁ ਮਿੰਟ ਰੈਸਟ ਕਰਨ ਨੂੰ ਮਿਲ ਗਏ ਸੀਗੇ ਅੱਜ ਦੁਪਹਿਰ 'ਚ। ਬਹੁਤ ਆ ਮੰਮੀ ਵੀਹ ਤੇ ਉਹੀ ਵੀਹ ਮਿੰਟਾਂ 'ਚ ਮੈਂ ਬਈ ਅੱਖ ਲਾ ਲਈ, ਸੌਂ ਗਿਆ ਮੈਂ ਵੀਹ ਮਿੰਟਾਂ ਦਾ ਅਲਾਰਮ ਲਾ ਕੇ।
ਵੀ ਤਾਂ ਵਾਧੂ ਨੇ। ਕੰਮ ਧੰਦੇ
ਇੱਕ ਇਹ ਪਾਵਰ ਨੈਪ ਜਿਹਾ ਹੁੰਦਾ ਕਿ ਮਤਲਬ ਥੋੜਾ ਟਾਈਮ ਜੀ ਅੱਖ ਜੀ ਲਾ ਲਈ, ਉਹ ਇੱਕ ਝਪਕੀ ਜੀ ਨਾਲ ਆਪਣਾ ਸਰੀਰ ਤਰੋਤਾਜ਼ਾ ਜਿਹਾ ਹੋ ਜਾਂਦਾ, ਦੁਬਾਰੇ ਐ ਪੂਰੀ એનર્ਜੀ ਵਾਲਾ ਮਾਹੌਲ ਜਿਹਾ ਹੋ ਜਾਂਦਾ।
ਉਹ ਵੀ ਕੂਲਰ ਲਵਾਈ ਹਾਂ ਤੇ ਕਿਆ ਉਹ ਵੀ ਕੂਲਰ ਦੇ ਲਵਾਈ, ਠੰਡੀ ਸੇੜਦਾ ਸੀ ਹਵਾ।
ਬਾਕੀ ਕੂਲਰ ਲੱਗਿਆ ਹੋਇਆ ਸੀ, ਉਹਨੇ ਥਾਪੜ ਥਾਪੜ ਸਮਾਉਂਦੇ ਸੀ ਬਈ। ਖੇਤੋਂ ਆਏ ਸੀ ਸਵਾ ਇੱਕ ਵਜੇ ਮੈਂ ਤੇ ਗੱਗੂ।
ਜਮਾ ਥਾਪੜ ਥਾਪੜ ਸਮਾਉਣ ਵਾਲੀ ਗੱਲ ਸੀ।
ਤੇ ਵਧੀਆ ਚੱਲਦਾ ਮਾਈ ਕੂਲਰ?
ਬਾਹਰ ਵਧੀਆ ਚੱਲਦਾ ਤੇ ਐਂ ਠੰਡੀ ਹਵਾ। ਤੇ ਤੇਰਾ ਪਾਪਾ ਤਾਂ ਪੌਣੇ ਤਿੰਨ ਵਜੇ ਉੱਠਿਆ ਕੇ ਕਹਿੰਦਾ ਇਧਰੋਂ ਮੱਛਰ ਆ ਗਿਆ ਤੇ ਆਰਾਮਦਾਰੀ ਨਾਲ ਸੁੱਤਾ ਰਿਹਾ।
ਠੀਕ ਹੈ,
ਤੇ ਧੰਨਵਾਦ ਬੇਟਾ ਤੁਹਾਡੇ ਧੰਨਵਾਦ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। Like share ਕਮੈਂਟ ਜ਼ਰੂਰ ਭੇਜਿਆ ਕਰੋ।
ਠੀਕ ਹੈ,
ਔਖੇ ਸੌਖੇ ਹੋ ਕੇ ਸਾਰਾ ਧੁਰ ਤੋਂ ਲੈ ਕੇ ਧੁਰ ਤੱਕ ਜ਼ਰੂਰ ਦੇਖਿਆ ਕਰੋ। ਜੇ ਫੇਸਬੁੱਕ ਤੇ ਦੇਖਦੇ ਤਾਂ ਫੋਲੋ ਵੀ ਜ਼ਰੂਰ ਕਰੋ। ਤੁਹਾਨੂੰ ਬਾਏ ਸਾਰਿਆਂ ਨੂੰ, ਪਿਆਰ ਭਰਿਆ ਬਾਏ, ਪਿਆਰ ਭਰਿਆ ਬਾਏ ਤੁਹਾਨੂੰ ਸਾਰੇ।
ਠੀਕ ਹੈ ਮਾਂ, ਚੱਲਦਾ ਮੈਂ gym ਦੀ ਡਿਊਟੀ ਤੇ।
ਚੰਗਾ, ਮੈਂ ਵੀ ਚੱਲਦੀ ਹਾਂ।
ਕਈ ਵੀਰ ਫੇਰ ਕ- ਬਈ ਇਹ ਅ, ਸਵਾਲ ਪੁੱਛੀ ਜਾਂਦੇ ਸੀ ਕਿ ਬਈ ਕੂਲਰ ਕਿੰਨੇ ਦਾ ਆਇਆ, ਤੇ ਐਂਡ 'ਚ ਮੈਂ ਸਾਰੀ ਗੱਲਬਾਤ ਬਈ ਦੱਸਦਾ ਹੁੰਨਾ ਗਾ। ਕਈ ਵੀਰ ਚਲੋ ਹੋ ਸਕਦਾ ਸਕਿੱਪ ਕਰਕੇ, ਸਮਾਂ ਘੱਟ ਹੋਣ ਕਾਰਨ ਜਾਂ ਕਿਵੇਂ ਵੀ ਸਕਿੱਪ ਕਰਕੇ ਦੇਖਦੇ ਆ, ਫਿਰ ਉਹ ਗੱਲ ਵਿੱਚ- ਬਾਤ ਵਿੱਚੋਂ ਮਿਸ ਰਹਿ ਜਾਂਦੀ ਆ। ਤੇ ਦੁਬਾਰੇ ਦੱਸ ਦਿੰਨੇ, ਇਹ ਗੋਲਡਨ ਦਾ ਕੂਲਰ ਇੱਥੇ ਮਾਨਸਾ ਹੀ ਬਣਦੇ ਹੈ, ਤਾਂ ਦੇਸੀ ਜਿਹਾ ਕੰਮ, ਪਰ ਇਹ ਅ, ਠੀਕ ਆ, ਆਪਦੇ ਆਪ 'ਚ ਇੱਕ ਬ੍ਰਾਂਡ ਹੈਗਾ। ਤੇ ਵੱਧ ਹਵਾ ਵਾਲਾ ਭਾਲ ਕੇ ਲਿਆਇਆ ਵਧੀਆ। ਇਹਦਾ ਤੇਰਾਂ ਹਜ਼ਾਰ ਪੰਜ ਸੌ ਰੁਪਈਆ ਮੰਗਿਆ ਸੀਗਾ, ਅ, ਤੋੜ ਭੰਨ ਕੇ ਗਿਆਰਾਂ ਹਜ਼ਾਰ ਨੌ ਸੌ ਰੁਪਈਏ 'ਚ ਅ, ਇੱਕ ਕੂਲਰ ਆਇਆ। ਇੱਕ ਛੱਤੂ ਲੈ ਕੇ ਆਇਆ ਸੀ ਤੇ ਦੋਨਾਂ ਦੇ ਬਸ ਅਸੀਂ ਅ, ਦੇ ਆਏ ਸੀਗੇ ਤੇਈ ਹਜ਼ਾਰ ਅੱਠ ਸੌ ਰੁਪਈਆ।
ਚਾਚੇ ਦਾ ਮੁੰਡਾ ਦੋਨੇ ਭਾਈ ਲਿਆਏ ਰਲ ਮਿਲ ਕੇ, ਕਿਰਾਇਆ ਦੇ
ਹਾਂ, ਤੇ ਮਾਤਾ ਦਾ ਧਾਰਾਂ ਦੇ ਵੇਲਾ ਆਪਣਾ gym ਦਾ ਵੇਲਾ। ਤੇ ਖੈਰ ਇੱਕ ਦੂਸਰਾ ਕੂਲਰ ਸੀਗਾ ਆਹ ਜਿਹੜਾ ਆਹ ਫਾਈਬਰ ਜੀ ਵਾਲੇ ਹੁੰਦੇ ਹੈਗੇ, ਉਹ ਵੀ ਦੇਖਣ ਨੂੰ ਸੋਹਣੇ ਸੀ, ਪਰ ਉਹਨਾਂ ਦੀ ਕਮੀ ਇਹ ਸੀ ਕਿ ਹਵਾ ਐਡਜਸਟਰ ਨਹੀਂ ਸੀਗੇ ਉਹਨੇ ਇੱਧਰ ਉੱਧਰ ਹਵਾ ਕਰਨ ਵਾਲੇ, ਤਾਂ ਥੱਲੇ ਕਰਨ ਵਾਲੇ, ਹਵਾ ਉਹ ਵੀ ਇੰਨੀ ਦਿੰਦੇ ਸੀਗੇ।
ਚਾਰ ਸੌ ਕਿਰਾਇਆ ਲੈ ਲਿਆ,
ਤੇ
ਚਾਰ ਸੌ ਕਿਰਾਏ ਦਾ।
ਠੀਕ ਹੈ ਮਾਤਾ, ਮਾਤਾ ਕਹਿੰਦੀ ਚਾਰ ਸੌ ਕਿਰਾਏ ਦਾ ਦੱਸ ਦੇ ਭਾਈ, ਰੇਹੜੀ ਵਾਲਾ ਛੱਡ ਕੇ ਗਿਆ ਸੀ ਜਿਹੜਾ ਵੀਰ। ਤੇ ਬਾਕੀ ਇੰਨਾ ਕੁ ਸੀ ਆਪਣੇ ਅੱਜ ਦੇ ਦਿਨ ਦਾ ਮਾਹੌਲ। ਉਮੀਦ ਕਰਦੇ ਹਾਂ ਵਧੀਆ ਲੱਗਿਆ ਉਹ like ਲਾਜ਼ਮੀ ਕਰ ਦਿਓ, ਨਵੇਂ ਆਏ ਹੋ subscribe ਕਰ ਲਿਓ ਤੇ ਜੁੜੇ ਰਹੋ channel ਦੇ ਨਾਲ। ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ, ਜੁੜੇ ਰਹੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।